ਪੰਜਾਬ ਦੀਆਂ ਲਗਭਗ ਕਈ ਜਥੇਬੰਦੀਆਂ ਦੇ ਵੱਲੋਂ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਗਿਆ ਹੈ ਤੇ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਲਗਾਤਾਰ ਪੁਲਿਸ ਦੇ ਨਾਲ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਸਭ ਕਾਸੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਚਲੰਤ ਮਾਮਲਿਆਂ ਦੇ ਮਾਹਰ ਮਾਲਵਿੰਦਰ ਸਿੰਘ ਮਾਲੀ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਲੀ ਸਾਹਿਬ, punjabi point TV ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਸ਼ੁਕਰੀਆ।
ਮਾਲੀ ਸਾਹਿਬ, ਅੰਦੋਲਨ ਚੱਲਿਆ, ਜਥੇਬੰਦੀਆਂ ਦਿੱਲੀ ਨੂੰ ਜਾਣ ਦੇ ਲਈ ਸੜਕਾਂ ਦੇ ਉੱਤੇ ਨੇ, ਇਸ ਸਭ ਕਾਸੇ ਬਾਰੇ, ਇਸ ਅੰਦੋਲਨ ਬਾਰੇ ਤੁਹਾਡਾ ਪਹਿਲਾ ਨਜ਼ਰੀਆ ਕੀ ਹੈ ਸਰ?
ਦੇਖੋ, ਪਹਿਲੀ ਗੱਲ ਤਾਂ ਇਹ ਆ, ਇਹ ਜਿਹੇ ਅੰਦੋਲਨ ਲਈ ਇਹ ਢੁਕਵਾਂ ਸਮਾਂ ਨਹੀਂ ਸੀ।
ਜੀ।
ਦੇਖੋ, ਹਰ ਇੱਕ ਜਥੇਬੰਦੀ ਨੂੰ ਆਪਦਾ ਅੰਦੋਲਨ ਚਲਾਉਣ ਦਾ ਹੱਕ ਆ। ਹਰ ਇੱਕ ਜਥੇਬੰਦੀ ਹਾਲਤ ਦਾ ਜਾਇਜ਼ਾ ਲੈਂਦੀ ਹੈ, ਉਹਦੇ ਅਨੁਸਾਰ ਘੋਲ ਰੂਪ ਤੈਅ ਕਰਦੀ ਹੈ।
ਜੀ ਜੀ।
ਪਿਛਲੇ ਕਿਸਾਨ ਅੰਦੋਲਨ ਦੀ ਸਭ ਤੋਂ ਵੱਡੀ ਸਫਲਤਾ ਇਹੀ ਸੀ ਕਿ ਉਹਨਾਂ ਨੇ ਸ਼ਾਂਤੀਪੂਰਵਕ ਤੇ ਅਮਨਪੂਰਵਕ ਸੰਘਰਸ਼ ਦਾ ਪੱਲਾ ਨਹੀਂ ਛੱਡਿਆ, ਭਾਈਚਾਰਾ ਕਾਇਮ ਕੀਤਾ, ਉਸ ਸੰਘਰਸ਼ ਨੂੰ ਜ਼ੋਰ ਲਾ ਲਿਆ ਇਕੱਲੇ ਪੰਜਾਬ ਦਾ ਸੰਘਰਸ਼ ਸਾਬਤ ਕਰਨ ਲਈ, ਸਿੱਖਾਂ ਦਾ ਸੰਘਰਸ਼ ਸਾਬਤ ਕਰਨ ਲਈ, ਜਿਹਦੇ ਵਿੱਚ ਖਾਲਿਸਤਾਨੀ ਸ਼ਾਮਲ ਨੇ, ਪਰ ਉਸ ਲੀਡਰਸ਼ਿਪ ਨੇ ਪੂਰਾ ਪਹਿਰਾ ਦਿੱਤਾ ਆਪਣੇ ਅਸੂਲ ਤੇ।
ਜੀ। ਜੀ।
ਜਿੱਥੇ ਕਿਤੇ ਵੀ ਮਾਹੌਲ ਉਹਦੇ ਅੰਦਰੋਂ, ਕਿਸਾਨ ਅੰਦੋਲਨ ਅੰਦਰੋਂ ਇਸ ਅਸੂਲ ਦੀ ਉਲੰਘਣਾ ਹੋਈ, ਚਾਹੇ ਉਹ ਛੱਬੀ ਜਨਵਰੀ ਵਾਲੀ ਜਾਂ ਕੋਈ ਹੋਰ, ਉੱਥੇ ਨੁਕਸਾਨ ਉਠਾਉਣਾ ਪਿਆ ਉਸ ਮੋਰਚੇ ਨੂੰ।
ਜੀ। ਜੀ। ਜੀ।
ਸੋ ਇਹ ਜਿਹੜਾ ਹੁਣ ਅੰਦੋਲਨ ਚੱਲ ਰਿਹਾ, ਮੈਨੂੰ ਖਤਰਾ ਇਹ ਲੱਗਦਾ ਕਿ ਇਹ ਨਾ ਭਾਜਪਾ ਕਹਿ ਲਓ, ਮੋਦੀ ਸਰਕਾਰ ਕਹਿ ਲਓ, ਹਰਿਆਣਾ ਸਰਕਾਰ ਕਹਿ ਲਓ, ਉਹਦੇ ਜਾਲ 'ਚ ਫਸ ਗਿਆ।
ਜੀ। ਜੀ।
ਕਿਉਂਕਿ ਇੱਕ ਤਾਂ ਇਹਦੇ ਵਿੱਚੋਂ ਸਾਰੀਆਂ ਸ਼ਕਤੀਆਂ ਸ਼ਾਮਲ ਹੋ ਗਈਆਂ ਜਿਹੜੀਆਂ ਪਿਛਲੇ ਕਿਸਾਨ ਅੰਦੋਲਨ ਸੰਬੰਧੀ ਉਹਨੂੰ ਅੱਗੇ ਵਧਾਉਣ ਸਮੇਂ ਸੰਬੰਧੀ ਵੱਖਰੇ ਵਿਚਾਰ ਰੱਖਦੀਆਂ ਸੀ।
ਜੀ।
ਕੋਈ ਉਹਨਾਂ ਨਾਲ ਸਹਿਮਤ ਹੋ ਸਕਦਾ, ਕੋਈ ਅਸਹਿਮਤ ਹੋ ਸਕਦਾ, ਕਿਉਂਕਿ ਉਦੋਂ ਨਾਕੇ ਤੋੜਨ ਵਾਲੀ ਗੱਲ, ਛੱਬੀ ਜਨਵਰੀ ਵਾਲੀ ਗੱਲ ਜਾਂ ਹੋਰ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਸੀ, ਇਹ ਲਗਭਗ ਉਹਨਾਂ ਦੀ ਹਾਮੀ ਭਰਦੇ ਸੀ।
ਜੀ। ਹੂੰ
ਦੇਖੋ, ਪੰਨੂ ਪੰਧੇਰ ਦੀ ਤਾਂ ਸਾਰੀ ਅੱਡ ਚੱਲਿਆ ਧੁਰ ਤੋਂ ਤਾਂ ਇਸ ਦੇ ਨਾਲ, ਤੇ ਉਹ ਉਹਨੇ ਵੱਡਾ ਉੱਥੇ ਉਦੋਂ ਵੱਖਰਾ ਸੱਦਾ ਦਿੱਤਾ, ਜੋ ਸਾਂਝਾ ਸੱਦਾ ਸੀ ਛੱਬੀ ਜਨਵਰੀ ਵਾਲਾ।
ਜੀ। ਜੀ।
ਦੂਜਾ ਦੀਪ ਸਿੱਧੂ ਸੀ, ਲੱਖਾ ਸਿਧਾਣਾ ਸੀ, ਉਹ ਵੀ ਹੁਣ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਹਮਾਇਤੀ ਦੀਪ ਸਿੱਧੂ ਦੇ, ਤੁਸੀਂ ਵੇਖੋ ਵੀ ਕਿਵੇਂ ਨਾਅਰੇ ਲੱਗ ਰਹੇ ਨੇ ਉੱਥੇ ਵੀ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਜਾਂ ਅਰਦਾਸ ਕੀਤੀ ਜਾਂਦੀ ਆ।
ਜੀ। ਜੀ।
ਜੇ ਇਹ ਮੋਰਚੇ ਦਾ ਪ੍ਰਵਚਨ ਆ, ਦੇਖੋ ਉਹਨਾਂ ਦੀ ਮਰਜ਼ੀ ਆ, ਹੱਕ ਆ ਉਹਨਾਂ ਦਾ ਜੋ ਕਹਿਣ ਦਾ, ਫਿਰ ਉਹਦੀ ਦਿਸ਼ਾ ਹੋਰ ਪਾਸੇ ਜਾਂਦੀ ਹੈ ਸੰਘਰਸ਼ ਦੀ।
ਜੀ। ਜੀ। ਜੀ।
ਹੁਣ ਲੱਖੇ ਸਿਧਾਣੇ ਨੇ ਇਕੱਲੇ ਨਹੀਂ ਸੱਦਾ ਦਿੱਤਾ ਵੀ ਜੇ ਜੇਸੀਬੀ ਮਸ਼ੀਨ ਲੈ ਕੇ ਆਓ, ਪੋਕਲੈਨ ਮਸ਼ੀਨਾਂ ਲੈ ਕੇ ਆਓ ਫੇਰ ਉੱਥੇ ਫਾਇਰਿੰਗ ਹੋ ਗਈ ਇਹਨਾਂ ਇਹਨਾਂ ਘਟਨਾਵਾਂ ਨੇ ਜਿਹੜੀਆਂ ਚਾਹੇ ਧੁੱਪ ਕੇ ਚੀਜ਼ਾਂ ਆ ਜਾਣ, ਜਦੋਂ ਤੁਸੀਂ ਸੱਦਾ ਦੇ ਕੇ ਬੁਲਾਉਂਦੇ ਹੋ ਨਾ ਜੀ, ਫੇਰ ਤੁਹਾਡੀਆਂ ਇਹ ਗੱਲਾਂ ਤੁਹਾਡੇ ਖਿਲਾਫ ਕੀਤੀਆਂ ਜਾਂਦੀਆਂ।
ਜੀ, ਜੀ। ਜੀ,
ਜਿਵੇਂ ਅੱਜ ਕੱਲ੍ਹ ਉੱਥੇ ਚਾਰ ਪੰਜ ਨਿਹੰਗ ਸਿੰਘ ਚਲੇ ਗਏ ਉਹ ਉਹਨਾਂ ਨੇ ਜਾ ਕੇ ਆਪਦਾ ਕਹਿੰਦੇ ਚਲੋ ਅੱਗੇ ਚਲੋ, ਜਦ ਲੈ ਕੇ ਅਰਦਾਸ ਕਰਕੇ ਆਏ, ਪਿੱਛੇ ਨਹੀਂ ਮੀਟਿੰਗ ਨਾਲ ਬਣ ਜੂ, ਬਹਿ ਕੇ ਕੀ ਗੱਲ ਬਣੂ।
ਜੀ ਜੀ,
ਜੇ ਪਹਿਲਾਂ ਨਿਹੰਗ ਕਰਦੇ ਹੁੰਦੇ ਸੀ ਆਪਣੇ ਸੰਯੁਕਤ ਕਿਸਾਨ ਮੋਰਚੇ ਦੇ ਅੰਦੋਲਨ 'ਚ, ਉਹ ਰਾਜਾ ਰਾਮ ਸਿੰਘ ਵਾਲੀ ਵੀ ਤੁਸੀਂ ਕਿਸਾਨ ਮੂਹਰੇ ਜੇ ਤੁਸੀਂ ਸ਼ਹੀਦੀਆਂ ਪਾ ਜਾਓਗੇ ਤਾਂ ਮੁੜ ਕੇ ਅਸੀਂ ਸੰਘਰਸ਼ ਨੂੰ ਗਵਾ ਦੇਵਾਂਗੇ ਉਹ ਇਸ ਇਸ ਪੱਖੋਂ ਬੜੀ ਖਤਰਨਾਕ ਦੀ ਹਾਲਤ ਬਣਦੀ ਜਾ ਰਹੀ ਆ।
ਜੀ ਜੀ।
ਤੇ ਜਿਵੇਂ ਜੰਮੂ ਕਸ਼ਮੀਰ ਨੂੰ ਨਖੇੜ ਲਿਆ ਨਾ ਜੀ, ਉਸੇ ਤਰ੍ਹਾਂ ਉਹਨਾਂ ਨੇ ਪੰਜਾਬ ਨੂੰ ਨਖੇੜ ਲਿਆ ਇਸ ਵਾਰ
ਜੀ, ਜੀ।
ਪ੍ਰੈਕਟੀਕਲੀ ਸਾਬਤ ਕਰਨ ਲੱਗੇ ਵੀ ਇਹ ਪੰਜਾਬ ਦੀ ਸੰਘਰਸ਼ ਆ।
ਜੀ
ਅਖਬਾਰਾਂ 'ਚ ਵੀ ਇਸ਼ਤਿਹਾਰ ਨਹੀਂ ਦੇਣ ਲੱਗੇ ਵੀ ਸਭ ਤੋਂ ਵੱਧ ਪੈਸੇ ਪੰਜਾਬ ਨੂੰ ਦਿੰਦੇ ਆ। ਦੇਖੋ ਜੀ, ਫੇਰ ਵੀ ਇਹ ਹੁੜਦੰਗ ਮਚਾਉਂਦੇ ਨੇ।
ਜੀ।
ਤਿਆਰੀ ਉਹਨਾਂ ਨੇ ਵੱਡੀ ਕੀਤੀ ਹੋਈ ਆ ਵੀ ਅਸੀਂ ਦਿੱਲੀ ਜਾਣ ਨਹੀਂ ਦੇਣਾ।
ਜੀ ਮਾਲੀ ਸਾਹਿਬ, ਪੰਧੇਰ ਹੋ ਗਏ, ਪੰਨੂ ਹੋ ਗਏ, ਡੱਲੇ, ਇਹ ਕਾਹਲੀ ਚ ਕਿਉਂ ਨਜ਼ਰ ਆਏ ਇਸ ਸਾਰੇ ਮਾਮਲੇ ਦੇ ਵਿੱਚ? ਬਾਕੀ ਜਥੇਬੰਦੀਆਂ ਦੇ ਵੀ ਪ੍ਰੋਗਰਾਮ ਸੀ, ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੀ ਕਾਹਲੀ ਦਾ ਕਾਰਨ ਕੀ ਹੋ ਸਕਦਾ ਹੈ ਕਿ ਏਡੀ ਕਾਹਲੀ ਕੀਤੀ ਦਿੱਲੀ ਜਾਣ ਦੀ, ਉਦੋਂ ਪਹਿਲਾਂ ਤਿਆਰੀ ਵਿੱਢੀ ਗਈ ਸਾਰੀ ਦੀ ਸਾਰੀ?
ਤੇ ਉਹਦਾ ਕਾਰਨ ਇਹ ਹੈ ਵੀ ਜਿਹੜੀ ਤੁਹਾਡੀ ਸਮਝ ਹੁੰਦੀ ਹੈ ਨਾ, ਜਦੋਂ ਤੁਸੀਂ ਜਾਇਜ਼ਾ ਲੈਂਦੇ ਹੋ ਵੀ ਭਾਰਤੀ ਸਟੇਟ ਕੀ ਆ, ਉਹਦੀ ਸਿਆਸੀ ਲੋੜਾਂ ਕੀ ਨੇ, ਚੋਣਾਂ ਨੇੜੇ ਆ ਰਹੀਆਂ ਨੇ, ਲੋਕ ਸਭਾ ਦਾ ਇਜਲਾਸ ਸੱਦਿਆ ਨਹੀਂ ਜਾ ਸਕਦਾ ਜੀ, ਉਹ ਜਿਹੜੀਆਂ ਮੇਨ ਮੰਗਾਂ ਨੇ, ਕਰਜ਼ਾ ਮਾਫ ਕਰਨ ਵਾਲੀ ਅੰਤਮ ਬਜਟ ਪੇਸ਼ ਹੋ ਗਿਆ
ਜੀ, ਜੀ ਜੀ,
ਤੇ ਚੋਣ ਜਾਬਤਾ ਲਗਭਗ ਲੱਗਣ ਵਾਲਾ, ਮਤਲਬ ਮਾਰਚ ਦੇ ਪਹਿਲੇ ਹਫ਼ਤੇ ਲੱਗਦਾ, ਦੂਜੇ ਹਫ਼ਤੇ ਲੱਗਦਾ।
ਜੀ ਜੀ।
ਇਹ ਕਿਸਾਨਾਂ ਵਾਲੀ ਅੰਦੋਲਨ ਦੇ ਦਿਨ ਤਾਂ ਇਹ ਵਿਹਲੇ ਨੇ, ਮਤਲਬ ਉਹਨਾਂ ਨੂੰ ਉਸ ਤਰ੍ਹਾਂ ਦਾ ਕੋਈ ਕੰਮ ਨਹੀਂ।
ਜੀ,
ਉਹਨਾਂ ਦਾ ਆਪਦਾ ਜਾਇਜ਼ਾ ਇਹ ਆ ਵੀ ਸਾਡਾ ਇਸ ਤਰ੍ਹਾਂ ਦਾ ਜੇ ਅਸੀਂ ਹੰਭਲਾ ਮਾਰਾਂਗੇ, ਮੋਦੀ ਸਰਕਾਰ ਆ ਜੇ ਮੰਗਾਂ ਮੰਨਣ ਲਈ ਅਸੀਂ ਮਜਬੂਰ ਕਰ ਦਾਂਗੇ, ਇਹ ਉਹਨਾਂ ਦਾ ਜਾਇਜ਼ਾ।
ਜੀ, ਜੀ
ਦੂਜਿਆਂ ਦਾ ਜਾਇਜ਼ਾ ਇਹ ਆ ਵੀ ਸਮੁੱਚੇ ਭਾਰਤ ਦੇ ਕਿਸਾਨਾਂ ਨੂੰ ਨਾਲ ਲੈ ਕੇ ਚੱਲੋ, ਇਕੱਠਾ ਮੋਦੀ ਸਰਕਾਰ ਦੇ ਖਿਲਾਫ ਦਬਾਅ ਬਣਾਓ ਬੰਗਾਲ ਲਈ, ਹੋਰਾਂ ਤਬਕਿਆਂ ਨੂੰ ਵੀ ਲਓ, ਉਹਨਾਂ ਨੇ ਏਡਾ ਵੱਡਾ ਭਾਰਤ ਬੰਦ ਕੀਤਾ।
ਜੀ, ਜੀ।
ਦੂਜੀ ਗੱਲ ਉਹਨਾਂ ਨੇ ਸਿਆਣਪ ਇਹ ਵੀ ਕੀਤੀ ਆ ਕਿ ਜਿਹੜਾ ਇਸ ਮੋਰਚੇ ਤੇ ਜਿੰਨਾ ਕੁ ਸਰਕਾਰੀ ਜਾਬਰ ਹੋਇਆ ਜਾਂ ਆਸਾਰ ਨੇ ਉਹਦੇ ਉਹਦੇ ਵਿਰੋਧ ਦੇ ਵਿੱਚ ਇੱਕ ਨੇ ਰੇਲਾਂ ਰੋਕੀਆਂ ਨੇ, ਦੂਜੇ ਨੇ ਟੋਲ ਪਲਾਜ਼ੇ ਫਰੀ ਕੀਤੇ
ਹੂੰ ਜੀ, ਜੀ,
ਪਰ ਉਹ ਇਹਨਾਂ ਦੇ ਘੋਲ ਰੂਪ ਨਾਲ ਸਹਿਮਤ ਨਹੀਂ।
ਜੀ।
ਹੁਣ ਇਹ ਤਾਂ ਇਹੀ ਦੱਸ ਸਕਦੇ ਨਾ ਵੀ ਜ਼ਿਆਦਾ ਜਾਇਜ਼ਾ ਵੀ ਤੁਸੀਂ ਕੀ ਦੇਖੋ ਕਿੱਥੇ ਪਹਿਲਾਂ ਫਾੜ ਕੱਟ ਕੱਲਾ ਕਿਸਾਨ।
ਜੀ
ਜਥੇਬੰਦੀਆਂ ਸਮੁੱਚੀਆਂ A to Z ਸੀ, ਤੇ ਲੋਕਾਂ ਦਾ ਐਡਾ ਵੱਡਾ ਹੁੰਗਾਰਾ ਸੀ ਨਾਲ ਇੱਥੇ ਹੁਣ ਇਹ ਦੋ ਜੋ ਦੋ ਜਥੇਬੰਦੀ ਨੇ, ਜੇ ਆਪਾਂ ਕਹੀਏ ਕਿਸਾਨ ਮਜ਼ਦੂਰ ਮਜ਼ਦੂਰ ਸੰਘਰਸ਼ ਕਮੇਟੀ ਤੇ ਡੱਲੇਵਾਲ ਸਾਹਿਬ ਦੀ ਜਥੇਬੰਦੀ, ਬਾਕੀ ਤਾਂ ਸਰਜੀਤ ਫੂਲ ਹੋਇਆ, ਮਨਜੀਤ ਰਾਏ ਹੋਇਆ, ਇਹ ਤਾਂ ਨਾਮ ਨਿਹਾਲ ਦੀ ਜਥੇਬੰਦੀਆਂ ਨੇ, ਅੱਗੇ ਫੋਰ ਤੇ ਕੋਲ ਹੈ।
ਜੀ ਜੀ ਜੀ। ਤੇ ਸਿੱਧੂਪੁਰ, ਜੀ। ਇਹ ਇੱਕ ਜੀ।
ਤੇ ਤਕਰਾਰ ਇਹ ਵੱਡਾ ਲੈ ਰਿਹਾ ਸੋ ਇਹ ਇਹ ਕਰਕੇ ਤਾਂ ਜਿਵੇਂ ਉਹ ਕਹਿੰਦੇ ਆ ਨਾ ਵੀ ਲੜਨਾ ਕੋਈ ਸ਼ੌਕ ਨਹੀਂ ਹੁੰਦਾ, ਲੜਨਾ ਤਾਂ ਲੋੜ ਹੁੰਦੀ ਹੈ, ਲੜਨ ਤੋਂ ਖਿਸਕਣ ਦਾ ਮਤਲਬ ਸਮਝ ਦੀ ਥੋੜ ਹੁੰਦੀ ਹੈ, ਪਰ ਸਮਝ ਦੇ ਨਾਲ ਤੁਸੀਂ ਜਾਇਜ਼ਾ ਲੈਣਾ ਹੁੰਦਾ ਵੀ ਘੋਰੂ ਕੀ ਹੋਵੇ।
ਜੀ ਜੀ ਹਾਂ ਜੀ ਜੀ
ਹੁਣ ਪਹਿਲਾਂ ਸਮੂਹਕ ਸਿਆਣਪ ਸੀ, ਜਿਹੜਾ ਦਾਅ ਚੱਲਦੀ ਸੀ ਕੇਂਦਰ ਸਰਕਾਰ, ਮੋਦੀ ਸਰਕਾਰ, ਸਾਰੇ ਸਿਰ ਜੋੜ ਕੇ ਬਹਿੰਦੇ ਸੀ, ਵਿਚਾਰ ਕਰਦੇ ਸੀ, ਮਤਭੇਦ ਬੁੱਝਦੇ ਸੀ, ਫਿਰ ਇਹ ਜਿਹਾ ਇੱਕ ਸਾਂਝਾ ਜਵਾਬ ਦਿੰਦੇ ਕਿ ਉਹ ਹਰ ਇੱਕ ਪੈਂਤੜਾ ਪੁੱਠਾ ਪੈ ਜਾਂਦਾ ਸੀ ਮੋਦੀ ਸਰਕਾਰ ਨੂੰ।
ਜੀ।
ਹੁਣ ਇੱਥੇ ਉਹ ਜਿਹਾ ਨਾ ਲੀਡਰਸ਼ਿਪ ਉਹਦੀ ਮਜ਼ਬੂਤ ਆ। ਮੈਂ ਤਾਂ ਕੱਲ੍ਹ ਪਰਸੋਂ ਦਾ ਦੇਖ ਰਿਹਾ, ਮਤਲਬ ਉੱਥੇ ਖੜਦੁੰਬ ਪੈ ਰਿਹਾ ਜੀ ਸ਼ੰਭੂ ਮੋਰਚੇ ਤੇ, ਖਨੌਰੀ ਮੋਰਚੇ ਤੇ ਵੀ ਆਪ ਹਾਰਤਾ, ਮੁੰਡੇ ਕਹਿੰਦੇ ਅਸੀਂ ਤਾਂ ਪਿੱਛੇ ਨਹੀਂ ਮੁੜਨਾ, ਸ਼ਹਾਦਤਾਂ ਦੇਣੀਆਂ ਨੇ।
ਜੀ ਜੀ
ਮੰਨ ਲਓ ਇਹਨਾਂ ਦੀ ਗੱਲ ਮੰਨੀ ਜਾਂਦੀ ਆ, ਮੰਨ ਲਓ ਆਪਾਂ ਇਹ ਕਹਿੰਦੇ ਅੰਦੋਲਨ ਵਾਪਸ ਲੈਣਾ, ਫਿਰ ਵੀ ਇਹਨਾਂ ਨੂੰ ਕੰਟਰੋਲ ਕਰਨਾ ਔਖਾ।
ਜੀ ਜੀ
ਜਾਂ ਦੂਜਾ ਇਹ ਕਹਿੰਦੇ ਆ ਵੀ ਇਹ ਉੱਥੇ ਬਾਰਡਰਾਂ ਤੇ ਬੈਠੇ ਇੱਥੇ ਇੱਥੇ ਹਾਲੇ, ਮਤਲਬ ਇਹ ਕੀ ਇਹ ਕੰਟਰੋਲ ਕਰ ਸਕਣਗੇ ਇਸ ਤੇ?
ਜੀ। ਜੀ ਜੀ।
ਮੈਂ ਮੈਨੂੰ ਜਾਣੀ ਡਰ ਲੱਗਦਾ। ਤੇ ਵੱਡਾ ਖਤਰਾ ਇਹ ਹੈ ਜੀ, ਜਿਵੇਂ ਜੰਮੂ ਕਸ਼ਮੀਰ ਨਖੇੜ ਲਿਆ ਉਹਨਾਂ ਨੇ, ਪੰਜਾਬ ਨਖੇੜ ਲਿਆ ਇਸ ਮਾਮਲੇ ਤੇ।
ਜੀ।
ਮਤਲਬ ਕਹੀ ਜਾਣ ਜੀ ਸਾਡੇ ਨਾਲ ਦੋ ਜਥੇਬੰਦੀਆਂ ਨੇ ਆ ਕੇ ਮੀਟਿੰਗ ਚੰਡੀਗੜ੍ਹ ਹੋਣ ਲੱਗ ਗਈਆਂ ਨਾਲ ਦੀ ਨਾਲ।
ਜੀ ਜੀ।
ਉਹ ਸਾਰੇ ਪੰਜਾਬ ਵਾਲੀ ਨੇ ਮੁੱਖ ਤੌਰ ਤੇ, ਹੋਰ ਵੀ ਹੋਣਗੇ ਇੱਕ ਦੋ, ਮੈਂ ਜਾਣਦਾ ਨਹੀਂ, ਪਰ ਲੱਗਦਾ ਹੁੰਦਾ ਵੀ ਇੱਕ ਦੋ ਲੀਡਰ ਹੋਰ ਵੀ ਨੇ, ਪਰ ਇਹਨਾਂ ਦੇ ਹੱਕ 'ਚ ਨਾ ਹਰਿਆਣੇ ਚੋਂ, ਨਾ ਰਾਜਸਥਾਨ ਚੋਂ, ਨਾ ਕਿਤੋਂ ਹੋਰ, ਜਿਹਦੇ ਵਿੱਚ ਐਂ ਲੱਗੇ ਵੀ ਮੁਲਕ ਕਿਸਾਨਾਂ ਨਾਲ ਅੰਦੋਲਨ।
ਜੀ। ਕੀ ਮਾਲੀ ਸਾਹਿਬ, ਇਹ ਵੀ ਗੱਲ ਹੈ ਕਿ ਕੱਲ੍ਹ ਉਗਰਾਹਾਂ ਦੇ ਵੱਲੋਂ ਕੁਛ ਐਲਾਨ ਕੀਤੇ ਗਏ, ਉਗਰਾਹਾਂ ਜਥੇਬੰਦੀ ਨੇ ਐਲਾਨ ਕੀਤੇ ਵੀ ਅਸੀਂ BJP ਦੇ ਘਰ ਘੇਰਾਂਗੇ, ਆਗੂਆਂ ਦੇ ਘਰ ਘੇਰਾਂਗੇ, ਖਨੌਰੀ ਬਾਰਡਰ ਦੇ ਜਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਲੋਕ ਬੈਠੇ ਸੀ ਉਹਨਾਂ ਦੇ ਸੰਘਰਸ਼ 'ਚ ਸ਼ਾਮਲ ਆ। ਕੀ ਲੱਗਦਾ ਨਹੀਂ ਕਿ ਵੀ ਜਿਹੜੀ ਡੱਲੇਵਾਲ ਤੇ ਪੰਧੇਰ ਦੀ ਰਾਜਨੀਤੀ ਸੀ, ਹਾਲਾਂਕਿ ਉਹ ਆਪਣੇ ਆਪ ਨੂੰ ਗੈਰ ਸਿਆਸੀ ਦੱਸਦੇ ਆ, ਕਿ ਵੀ ਬਾਕੀਆਂ ਨੂੰ ਹੌਲੀ ਹੌਲੀ ਉਹਨਾਂ ਨੇ ਮਜਬੂਰ ਕਰ ਲਿਆ ਆਪਣੇ ਨਾਲ ਰਲਣ ਦੇ ਲਈ?
ਦੇਖੋ, ਉਗਰਾਹਾਂ ਸਾਹਿਬ ਦੀ ਮੈਂ ਉਹ ਵੀਡੀਓ ਸੁਣੀ ਆ, ਮੈਂ ਕਿਸੇ ਨੂੰ ਪੁੱਛਿਆ ਵੀ ਆ, ਉਹ ਕਹਿੰਦੇ ਵੀ ਇਹ ਜਦੋਂ ਪਹਿਲੀ ਵਾਰ ਇਹ ਰਹਿ ਗਏ ਸੀ, ਰੁਕ ਗਏ ਸੀ, ਬਾਕੀ ਚਲੇ ਗਏ ਸੀ ਉਦੋਂ ਦੀ ਆ।
ਜੀ। ਜੀ
ਪਰ ਜਿਵੇਂ ਉਹ ਕਹਿੰਦੇ ਨੇ ਵੀ ਭੜਕਾਊ ਅਨਸਰ, ਫਿਰਕੂ ਅਨਸਰ, ਇਹਨਾਂ ਨੂੰ ਫੁੱਟ ਪਾਊ ਅਨਸਰ ਆ ਜਿਹੜਾ, ਇਹਨਾਂ ਨੂੰ ਖਦੇੜਨ ਲਈ ਇਕੱਠੇ ਹੋਈਏ।
ਜੀ ਜੀ ਜੀ।
ਤੇ ਉਹਨਾਂ ਦੇ ਮੋਰਚੇ ਤੇ ਨਾਅਰੇ ਲੱਗ ਰਹੇ ਨੇ ਵੀ ਕਾਮਰੇਡਾਂ ਨੂੰ ਐਤਕੀ ਨੇੜੇ ਨਹੀਂ ਖੰਘਣ ਦੇਣਾ, ਉਗਰਾਹਾਂ ਵਾਲਿਆਂ ਨੂੰ ਤਾਂ ਆਪਾਂ ਵਿੱਚ ਵੜਨ ਨਹੀਂ ਦੇਣਾ।
ਹਾਂ ਹਾਂ ਹਾਂ
ਹੁਣ ਜੇ ਮੌਜੂਦਾ ਦੌਰ ਦੀ ਉਹਨਾਂ ਦੀ ਇਹ ਗੱਲ ਆ, ਮਤਲਬ ਤਾਲਮੇਲ ਮਾ ਸੰਘਰਸ਼ ਕਹਿੰਦੇ ਆ, ਤਾਲਮੇਲ ਹੁਣ ਉਹ ਕਿਹੋ ਜਿਹਾ ਕਰਦੇ ਆ?
ਜੀ ਜੀ।
ਬਾਰਡਰਾਂ ਤੇ ਜੇ ਪਹੁੰਚਣਗੇ ਉਹਦਾ ਤਾਂ ਮਤਲਬ ਹੋਰ ਬਣਦਾ, ਜਾਂ ਉਹ ਆਪੋ ਆਪ ਸੰਘਰਸ਼ ਦਾ ਰੂਪ, ਕਿਉਂਕਿ ਉਹਨਾਂ ਨੇ ਚੌਵੀ ਵਾਲਾ ਤਾਂ ਪੋਸਟਪੋਨ ਕਰਤਾ ਚੰਡੀਗੜ੍ਹ ਵਾਲਾ।
ਜੀ ਜੀ ਹਾਂ, ਉਹਨਾਂ ਨੇ ਪੋਸਟਪੋਨ ਕਰ
ਭਾਜਪਾ ਦੇ ਆਗੂਆਂ ਦੇ ਘਰਾਓ ਕਰਨੇ ਨੇ, ਤੁਸੀਂ ਅੱਜ ਦੋ ਦਿਨ ਟੋਲ ਫ੍ਰੀ ਕਰਨੇ ਨੇ, ਘਰਾਓ ਕਰਨੇ ਨੇ, ਫੇਰ ਉਹ ਕਿਵੇਂ ਬਾਰਡਰ ਤੇ ਜਾਣਗੇ?
ਜੀ
ਮੈਨੂੰ ਹਾਲੇ ਇੱਕ ਝੋਕਾ ਜਿਹਾ, ਮੈਂ ਉਸ ਗੱਲ ਬਾਰੇ ਸਪਸ਼ਟ ਨਹੀਂ ਹਾਂ ਹਾਲੇ ਪੂਰੀ ਤਰ੍ਹਾਂ, ਕਿਉਂਕਿ ਦੋ ਤਿੰਨ ਬੰਦੇ ਨੇ ਕਿਹਾ ਜੀ ਇਹ ਪੁਰਾਣੀ ਵੀਡੀਓ ਆ, ਹੁਣ ਦੀ ਨਹੀਂ ਹੈ, ਜਾਂ ਕੱਟ ਵੱਢ ਕੇ ਪਾਈ ਆ ਕੋਈ ਕਹਿੰਦਾ।
ਜੀ ਜੀ
ਹੁਣ ਉਹ ਜਥੇਬੰਦੀ ਨੂੰ ਪੋਜੀਸ਼ਨ ਸਪਸ਼ਟ ਕਰਨੀ ਚਾਹੀਦੀ ਹੈ ਇਹੋ ਜਿਹੇ ਮੌਕੇ।
ਜੀ। ਮਾਲੀ ਸਾਹਿਬ, ਇੱਕ ਕੱਲ੍ਹ ਤੇ ਅੱਜ ਖਬਰ ਅਖਬਾਰਾਂ ਦੀਆਂ ਸੁਰਖੀਆਂ ਬਣੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਦੇ ਅੰਦਰ ਪੈਰ ਧਰ ਚੁੱਕਿਆ ਤੇ ਕਮਾਨ ਸੰਭਾਲੀ ਹੈ ਤੇ ਉਹਨਾਂ ਦੀ ਕੋਸ਼ਿਸ਼ ਹੈ ਕਿ ਇਸ ਮਸਲੇ ਦੇ ਉੱਤੇ ਉਹ ਆਪਣੀ ਭੂਮਿਕਾ ਨਿਭਾ ਕੇ ਮਸਲੇ ਨੂੰ ਸੁਲਝਾਉਣ।
ਮਸਲੇ ਨੂੰ ਕਿਵੇਂ ਸੁਲਝਾ ਲੈਣਗੇ ਜੀ ਭਗਵੰਤ ਮਾਨ, ਮੈਨੂੰ ਤੁਸੀਂ ਇਹ ਦੱਸੋ।
ਜੀ।
ਪਹਿਲੀ ਗੱਲ, ਹਰਿਆਣੇ ਨੇ ਆ ਕੇ ਪੰਜਾਬ ਦੀ ਹੱਦ 'ਚ ਉਹ ਆਪਣੇ ਬਾਰਡਰ ਲਾ ਲਿਆ, ਨਾਕੇ ਲਾ ਲਏ, ਉਹ ਮਤਲਬ ਪੰਜਾਬ ਦੀ ਹੱਦ 'ਚ ਖੜ ਕੇ ਪੰਜਾਬੀਆਂ ਦੇ ਉੱਤੇ ਫਾਇਰਿੰਗ ਕਰੀ ਜਾ ਰਹੇ ਨੇ।
ਜੀ। ਜੀ। ਜੀ।
ਉਹਦੇ ਬਾਰੇ ਤੁਸੀਂ ਕੋਈ ਸਵਾਲ ਨਹੀਂ ਉਠਾਉਂਦੇ, ਸਿਰਫ ਇਹ ਕਹਿ ਕੇ ਵੀ ਤੁਸੀਂ ਪਾਸ
ਜੀ
ਚੁੱਪ ਕਰ ਗਏ।
ਜੀ।
ਭਗਵੰਤ ਮਾਨ ਤਾਂ ਖੁਦ ਹੀ ਕਹਿੰਦਾ ਰਿਹਾ ਜਿਹੜਾ ਪਾ ਰਹੇ ਨੇ ਮੈਂ ਐਮਐਸਪੀ ਪੰਜਾਬ ਸਰਕਾਰ ਦੇ ਸਕਦੀ ਆ, ਅਸੀਂ ਦੇਵਾਂਗੇ, ਸਾਡੀ ਸਰਕਾਰ ਲਿਆਓ।
ਜੀ। ਜੀ।
ਜੇ ਇਹਦੇ ਫਿਰ ਉਹ ਮਸਲਾ ਹੱਲ ਹੋ ਜੂ, ਜੇ ਪੰਜਾਬ ਸਰਕਾਰ ਮੰਗ ਕਰਦੀ ਆ ਜਾਂ ਜਥੇਬੰਦੀ ਉਹ ਤੋਂ ਮੰਗ ਕਰਨ ਵੀ ਕਰੋ ਮੰਗਾਂ ਪੂਰੀਆਂ।
ਹੂੰ
ਜਿਹੜਾ ਤੂੰ ਸੀ ਛੱਬੀ ਸੌ ਕੁਛ ਰੁਪਏ ਕਣਕ ਖਰੀਦੀ ਆ ਦਿੱਲੀ, ਉਹ ਕੋਰਾ ਝੂਠ ਆ, ਇੱਕ ਕੁਇੰਟਲ ਹੀ ਖਰੀਦੀ, ਕਹਿੰਦਾ ਸਵਾਮੀਨਾਥਨ ਉੱਥੇ ਲਾਗੂ ਕਰਤਾ।
ਜੀ ਜੀ। ਜੀ।
ਸੋ ਇਸ ਕਰਕੇ ਜਿਹੜਾ ਇਹਦਾ ਮਤਲਬ ਝੂਠ ਦਾ ਪੋਲ ਆ ਜਿਹੜਾ ਉਹ ਨੰਗਾ ਹੋ ਰਿਹਾ।
ਜੀ।
ਨੈਤਿਕ ਨੈਤਿਕ ਤੌਰ ਤੇ ਇਹ ਲੜਨ ਦੇ ਸਮਰੱਥ ਹੀ ਨਹੀਂ ਹੈ ਕੇਂਦਰ ਸਰਕਾਰ ਨਾਲ।
ਜੀ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਇਹ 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 ਫਸ ਗਿਆ, ਇਹ ਤਾਂ ਹੁਣ ਬਹਾਨੇ ਨਾਲ ਨਿਕਲੂ,
ਠੀਕ ਹੈ
ਕਿਉਂਕਿ ਮੈਨੂੰ ਲੱਗਦਾ ਵੀ ਐਤਕੀ ਨਾ ਉਹਨਾਂ ਨੇ ਬੁਰੀ ਧਾਰੀ ਹੋਈ ਆ, ਜਿਵੇਂ ਤਿਆਰੀਆਂ ਨੇ ਉਹਨਾਂ ਦੀਆਂ ਜਿਵੇਂ ਕੀਤੀਆਂ ਨੇ।
ਜੀ।
ਬਹੁਤ ਇੱਕ ਵੱਡਾ ਸੀਨੀਅਰ ਅਫਸਰ ਸੀ, ਉਹ ਮੈਨੂੰ ਦੱਸ ਰਿਹਾ ਸੀ ਕਿ ਹਰਿਆਣਾ ਪੁਲਿਸ ਨੇ ਨਾਕੇ ਲਾਉਣ ਤੋਂ ਇਨਕਾਰ ਕਰਤਾ ਸੀ ਐਤਕੀ।
ਅੱਛਾ ਜੀ।
ਉਹ ਕਹਿੰਦੇ ਅਸੀਂ ਨਾਕੇ ਲਾ ਲੈਂਦੇ ਹਾਂ, ਉਹ ਤੋੜ ਕੇ ਲੰਘ ਜਾਂਦੇ ਆ, ਸਾਡੀ ਪੁਲਿਸ ਦਾ ਮਨੋਬਲ ਡਿੱਗਦਾ ਬਹੁਤ ਬੁਰੀ ਤਰ੍ਹਾਂ, ਅਸੀਂ ਨਾਕੇ ਤਾਂ ਲਾਵਾਂਗੇ, ਅਸੀਂ ਲੰਘਣ ਨਹੀਂ ਦੇਣੇ।
ਜੀ। ਜੀ।
ਫੇਰ ਕਹਿੰਦੇ ਦਿੱਲੀ ਨਾਲ ਗੱਲ ਕਰਕੇ ਖੱਟਰ ਸਰਕਾਰ ਨੇ ਕਿਹਾ ਵੀ ਹਾਂ ਗੱਡ ਦੋ ਪੂਰੀ ਤਰ੍ਹਾਂ ਨਾਕੇ, ਜਿੱਡੇ ਸਖਤ ਲਾ ਸਕਦੇ ਹੋ ਲਾਓ।
ਜੀ।
ਹਾਂ, ਇਹਦਾ ਮਤਲਬ ਤਕਰਾਰ ਦੇ ਮਾਹੌਲ 'ਚ ਨੇ ਬਈ ਜੀ। ਜੇ ਪੰਜਾਬ ਨੂੰ ਨਿਖੇੜ ਕੇ ਪੰਜਾਬ ਨੂੰ ਉਹਨਾਂ ਦੀਆਂ ਦੋ ਫੀਸਦੀ ਦੇ ਪੰਜਾਬ 'ਚ ਵੀਹ ਪੱਚੀ ਦਾ ਬਾਹਰ ਉਹਨਾਂ ਨੂੰ ਵਾਧਾ ਹੁੰਦਾ ਤਾਂ ਉਹਨਾਂ ਨੂੰ ਕੀ ਮਾੜੇ ਭਾਜੀ।
ਜੀ ਜੀ। ਕਿ ਇਸ ਦੇ ਅੰਦਰ ਇੱਕ ਇਹ ਵੀ ਚੀਜ਼ ਦੇਖਣ ਨੂੰ ਮਿਲ ਰਹੀ ਹੈ ਮਾਲੀ ਸਾਹਿਬ ਕਿ ਜਿਵੇਂ ਤੁਸੀਂ ਗੱਲ ਕੀਤੀ ਨਿਖੇੜਨ ਦੀ, ਨਿਖੇੜ ਕੇ ਭਾਜਪਾ ਇਸ ਦੇ ਵਿੱਚੋਂ ਕੀ ਖੱਟਣਾ ਚਾਹੁੰਦੀ ਹੈ, ਕਿਸ ਤਰ੍ਹਾਂ ਦਾ ਨਰੇਟਿਵ ਜਿਹੜਾ ਉਹ ਸੈੱਟ ਕਰਨਾ ਚਾਹੁੰਦੀ ਹੈ ਬਾਕੀ ਲੋਕਾਂ ਸਾਹਮਣੇ?
ਉਹ ਦੋ ਗੱਲਾਂ ਸਾਬਤ ਕਰਨਾ ਚਾਹੁੰਦੀ ਆ ਇੱਕ ਤਾਂ ਜਿਹੜੀ ਉਹਦੀ ਹੇਠੀ ਹੋਈ ਸੀ ਵੱਡੀ, ਉਦੋਂ ਤਿੰਨ ਕਾਨੂੰਨ ਵਾਪਸ ਲਏ ਸੀ ਹੈ ਜੀ, ਉਹ ਪੰਜਾਬ ਆ ਜਿਹੜਾ ਜਿਹੜਾ ਸੰਘਰਸ਼ਾਂ ਦਾ ਮੋਹਰੀ ਆ, ਇਸੇ ਕਰਕੇ ਸਾਰੀਆਂ ਪਾਰਟੀਆਂ ਜ਼ੋਰ ਆ ਵੀ ਪੰਜਾਬ ਵਿੱਚ ਕੋਈ ਵਰਤਾਂਤ ਨਾ ਸਿਰਜਣ ਦਿਓ, ਸਾਂਝਾ ਵਰਤਾਂਤ ਪੰਜਾਬ ਦੇ ਮੁੱਦਿਆਂ ਬਾਰੇ, ਉਹਨਾਂ ਦੇ ਹੱਲ ਬਾਰੇ ਜਾਂ ਮੰਗਾਂ ਬਾਰੇ।
ਜੀ। ਜੀ। ਜੀ,
ਜਿਵੇਂ ਕਿਸਾਨ ਅੰਦੋਲਨ ਨੇ ਸਿਰਜਤਾ ਸੀ ਵਰਤਾਂਤ ਵੋਟ ਦੀ ਚੋਟ ਦਾ ਵਰਤਾਂਤ ਸਿਰਜਤਾ ਸੀ।
ਜੀ,
ਇਹ ਤਾਂ ਡੱਲੇਵਾਲ ਸਾਹਿਬ ਤਾਂ ਆਪ ਮਿਲ ਕੇ ਅੱਡ ਹੋਏ ਨੇ ਨਾ ਗੈਰ ਰਾਜਨੀਤਿਕ, ਅਸੀਂ ਵੋਟ ਦੀ ਚੋਟ ਦੇ ਰਾਹ ਨਹੀਂ ਪੈਣਾ ਤੇ ਨਾ ਉਹਨਾਂ ਨਾਲ ਸਮਝੌਤਾ ਕਰਨਾ।
ਜੀ,
ਜਿਵੇਂ ਉਹ ਕਿਸਾਨ ਆਗੂ ਦੱਸਦੇ ਨੇ ਵੀ ਕਮੇਟੀ ਬਣੀ ਸੀ, ਇਹ ਕਹਿੰਦਾ ਵੀ ਆਪਣੀ ਏਕਤਾ ਨਹੀਂ ਹੋ ਸਕਦੀ
ਜੀ।
ਸੋ ਇਸ ਹਾਲਤ ਦੇ ਵਿੱਚ ਉਹ ਇਹ ਪੇਸ਼ ਕਰਨਗੇ ਵੀ ਦੇਖੋ ਪੰਜਾਬ ਆ ਜਿਹੜਾ, ਜਿਵੇਂ ਉਹ ਪ੍ਰਚਾਰ ਚ ਕਰ ਰਹੇ ਨੇ, ਤੁਸੀਂ ਅਖਬਾਰਾਂ 'ਚ ਇਸ਼ਤਿਹਾਰ ਦੇਖੋ ਵੀ ਚੰਗੇ ਭਲੇ ਨੇ, ਰੱਜੇ ਪੁੱਜੇ ਨੇ, ਇਹਨਾਂ ਨੂੰ ਪਹਿਲੀ ਆਹ ਦਿੱਤੀਆਂ ਜਾ ਰਹੀਆਂ ਨੇ ਐਮਐਸਪੀ, ਜੋ ਮੰਗਾ ਸੀ ਟੂ ਤੋਂ ਤੋਂ ਵੱਧ ਦਿੱਤੀ ਜਾ ਰਹੀ ਆ।
ਜੀ।
ਇਹਨਾਂ ਦੇ ਕੋਲੇ ਕੋਈ ਇਹੋ ਜਿਹੀ ਪ੍ਰਚਾਰ ਮਸ਼ੀਨਰੀ ਹੈ ਨਹੀਂ ਜਿਹੜੀ ਉਹਦਾ ਕਾਟ ਕਰ ਸਕੇ ਜੋ ਇਹਨਾਂ ਦੇ ਖਿਲਾਫ ਨੈਰੇਟਿਵ ਬੁਣਿਆ ਜਾ ਰਿਹਾ। ਇਹਦੇ ਵਿੱਚੋਂ ਜਿਵੇਂ ਐ ਹੁੰਦਾ ਵੀ ਸਿੱਖਾਂ ਨੂੰ ਉਭਾਰ ਕੇ, ਕਿਉਂਕਿ ਦੋ ਤਿੰਨ ਘਟਨਾਵਾਂ ਵਿਦੇਸ਼ 'ਚ ਵੀ ਹੋ ਗਈਆਂ, ਤੁਹਾਨੂੰ ਪਤਾ, ਮਤਲਬ ਪੰਜਵੜ ਦਾ ਕਤਲ ਹੋ ਗਿਆ, ਅਵਤਾਰ ਖੰਡੇ ਦੀ ਮੌਤ ਹੋਈ ਆ, ਨਿੱਜਰ ਦਾ ਹੋਇਆ, ਪੰਨੂ ਵਾਲਾ ਪੰਗਾ ਕਿੰਨਾ ਫਸਿਆ ਪਿਆ, ਉਹ ਕਹਿੰਦੇ ਸਾਡੇ ਕੋਲੇ ਸਬੂਤ ਨੇ, ਤੁਸੀਂ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਇੱਕ ਹਿਸਾਬ ਨਾਲ ਇਹ ਇਸ ਅੰਦੋਲਨ ਨੂੰ ਇਹ ਖਾਲਿਸਤਾਨੀ ਜਾਂ ਸਿੱਖਾਂ ਦਾ ਅੰਦੋਲਨ ਵਾਲਾ ਰੰਗ ਦੇਣਗੇ ਤੇ ਫੇਰ ਕਹਿਣਗੇ ਵੀ ਇਹ ਤਾਂ ਦੇਸ਼ ਨੂੰ ਤੋੜਨ ਨੂੰ ਫਿਰਦੇ ਨੇ।
ਜੀ।
ਤੁਸੀਂ ਹੁਣ ਪ੍ਰਚਾਰ ਦੇਖ ਲਓ ਉਹਨਾਂ ਦਾ ਸਾਰਾ ਕਿਹੋ ਜਿਹਾ ਚੱਲ ਰਿਹਾ ਵੀ ਸਾਡੇ ਲਈ ਤਾਂ ਬਾਰਡਰਾਂ ਤੋਂ ਅੱਗੇ ਪਾਕਿਸਤਾਨ ਆ, ਪੰਜਾਬ ਨੂੰ ਪਾਕਿਸਤਾਨ ਦੱਸ ਰਿਹਾ I T cell ਕਰਕੇ ਆ ਰਹੇ ਨੇ, ਹਥਿਆਰ ਲੈ ਕੇ ਆ ਰਹੇ ਨੇ
ਜੀ, ਜੀ।
ਇੰਨੀਆਂ ਜਿਹੀਆਂ ਗੱਲਾਂ ਲੱਗਦੀਆਂ ਜੀ।
ਮਾਲੀ ਸਾਹਿਬ, ਇੱਕ ਮੇਰਾ ਆਖਰੀ ਪ੍ਰਸ਼ਨ ਇਹ ਹੈ ਕਿ ਆਮ ਚਰਚਾ ਹੈ ਖਾਸ ਕਰਕੇ ਇੱਕ ਧੜਿਆਂ ਦੇ ਅੰਦਰ ਪੰਜਾਬ ਦੇ ਅੰਦਰ ਕਿ ਇਹ ਇੱਕ ਫਿਕਸ ਮੈਚ ਖੇਡਿਆ ਜਾ ਰਿਹਾ ਹੈ, ਪਰ ਸਥਿਤੀ ਸਪਸ਼ਟ ਨਹੀਂ ਹੋ ਰਹੀ ਕਿ ਫਿਕਸ ਮੈਚ ਭਾਜਪਾ ਦੇ ਨਾਲ ਹੈ ਜਾਂ ਕਿਸੇ ਹੋਰ ਦੇ ਨਾਲ ਹੈ ਜਾਂ ਭਗਵੰਤ ਮਾਨ ਦੇ ਨਾਲ।
ਦੇਖੋ ਜੀ, ਫਤਵੇਬਾਜ਼ੀ ਕਰਨੀ ਸੌਖੀ ਹੁੰਦੀ ਹੈ ਫਤਵੇਬਾਜ਼ੀ ਕਰਕੇ ਤੁਸੀਂ ਸਵਾਲ ਨਹੀਂ ਫਿਰ ਕਰ ਸਕਦੇ ਹੁਣ ਮੈਂ ਮੈਂ ਕਹਿਣਾ ਵੀ ਆਰਐਸਐਸ ਦੇ ਪ੍ਰਭਾਵ ਵਾਲੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਹਮੇਸ਼ਾ ਉਹਨਾਂ ਨੂੰ ਗੈਰ ਰਾਜਨੀਤਿਕ ਕਹਿੰਦੇ ਨੇ ਤਾਂ ਕਿ ਉਹ ਰਾਜਨੀਤਿਕ ਤੌਰ ਤੇ ਉਹਨਾਂ ਦਾ ਨੁਕਸਾਨ ਨਾ ਕਰ ਸਕਣ ਚੁੱਪ ਚਪੀਤੇ ਉਹ ਉਹਨਾਂ ਦੀ ਮਦਦ ਕਰਨ ਗੈਰ ਰਾਜਨੀਤਿਕ ਕਹਿਣੀ ਦੇ ਆਪ ਇੱਕ ਬਹੁਤ ਵੱਡਾ ਧੋਖੇ ਭਰਿਆ ਸ਼ਬਦ ਆ ਕਿਉਂਕਿ ਕਿਸਾਨ ਸੰਕਟ ਜਿਹੜਾ ਪੈਦਾ ਹੋਇਆ ਇਹ ਸਿਆਸਤ ਕਰਕੇ ਹੋਇਆ, ਸਿਆਸੀ ਨੀਤੀਆਂ ਕਰਕੇ ਹੋਇਆ।
ਜੀ, ਜੀ। ਜੀ, ਜੀ, ਜੀ। ਜੀ,
ਇਹਦਾ ਹੱਲ ਵੀ ਸਿਆਸਤ ਨੇ ਕੱਢਣਾ, ਤਾਂ ਹੀ ਅਸੀਂ ਸਿਆਸੀ ਲੋਕਾਂ ਤੋਂ ਮੰਗਦੇ ਆ ਨਾ ਜੀ ਵੀ ਫੈਸਲੇ ਲਓ, ਨੀਤੀਗਤ ਫੈਸਲੇ ਲਓ ਜਿਹਦੇ ਨਾਲ ਇਹਦਾ ਹੱਲ ਨਿਕਲੇ ਸੋ ਇਸ ਹਿਸਾਬ ਨਾਲ ਮੈਨੂੰ ਉਹੀ ਪਈ ਗੱਲ ਲੱਗ ਰਹੀ ਆ ਵੀ ਇਹ ਉਹਨਾਂ ਦੇ ਭਾਜਪਾ ਦੇ, ਚਲੋ ਮੋਦੀ ਤੇ ਹਰਿਆਣਾ ਸਰਕਾਰ ਦੇ ਜਾਲ 'ਚ ਫਸ ਰਹੇ ਨੇ, ਉਨੀ ਸਮਰੱਥਾਵਾਨ ਲੀਡਰਸ਼ਿਪ ਇਹ ਹੈ ਨਹੀਂ।
ਜੀ।
ਤੇ ਜਿਵੇਂ ਆ ਰਹੇ ਨੇ, ਦੇਖੋ ਪਹਿਲੀ ਪਹਿਲਾਂ ਐਡਾ ਵੱਡਾ ਅੰਦੋਲਨ ਸੀ ਜੀ, ਉਹ ਮੀਟਿੰਗਾਂ ਕਰਨੀ ਬੰਦ ਕਰ ਗਏ ਸੀ ਫਿਰ ਜਦੋਂ ਵੋਟ ਦੀ ਚੋਟ ਦਾ ਨਾਅਰਾ ਦਿੱਤਾ, ਫਿਰ ਉਹਨੂੰ ਲੱਗਿਆ ਵੀ ਤਾਂ ਕੰਮ ਹਿੱਲ ਜੂ ਵੱਡਾ।
ਜੀ, ਜੀ। ਜੀ।
ਫਿਰ ਉਹਨਾਂ ਇੱਕ ਤਰਫਾ ਤੌਰ ਤੇ ਕਾਨੂੰਨ ਵਾਪਸ ਲਏ, ਗੱਲ ਕਰਕੇ ਨਹੀਂ ਵਾਪਸ ਲਏ, ਵਨ ਸਾਈਡਡ ਐਲਾਨ ਕੀਤਾ ਤੇ ਨਾਲ ਇਹ ਵੀ ਬੜਕ ਮਾਰੀ ਵੀ ਐਤਕੀ ਸਾਡੀ ਤਪੱਸਿਆ 'ਚ ਕੁਝ ਕਮੀ ਰਹਿ ਗਈ।
ਜੀ।
ਜਿਹਦਾ ਮਤਲਬ ਮੈਂ ਤਾਂ ਅੱਜ ਕਿਸੇ ਸੀਨੀਅਰ ਪੱਤਰਕਾਰ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਸੰਸਦ ਨੇ ਰੱਦ ਤਾਂ ਕਰਤੇ ਉਹ ਕਾਨੂੰਨ, ਪਰ ਨੋਟੀਫਿਕੇਸ਼ਨ ਨਹੀਂ ਹੋਇਆ ਉਹਨਾਂ ਨੂੰ ਰੱਦ ਕਰਨ ਬਾਰੇ।
ਜੀ।
ਸੋ ਇਹ ਇਸ ਪ੍ਰਸੰਗ ਦੇ ਵਿੱਚ ਮੈਂ ਇਹ ਤੁਸੀਂ ਕਹਿ ਲਓ ਵੀ ਇਹ ਨਿਬੜਦਾ ਕਿਵੇਂ ਆ, ਕਿਹਨੂੰ ਰਾਸ ਆਉਂਦਾ, ਭਗਵੰਤ ਮਾਨ ਨੂੰ ਕਿੰਨਾ ਕੁ ਰਾਸ ਆਉਂਦਾ, ਸਿਆਸੀ ਪਾਰਟੀਆਂ ਦੇ ਕਿਹੋ ਜਿਹੇ ਸਮੀਕਰਨ ਪੰਜਾਬ 'ਚ ਬਦਲਦੇ ਨੇ ਉਹ ਤੋਂ ਫਿਰ ਕਈ ਸਿੱਟੇ ਕੱਢੇ ਜਾ ਸਕਦੇ ਹੁੰਦੇ।
ਜੀ,
ਕਈ ਵਾਰ ਨਾ ਜਾਣੇ ਅਣਜਾਣੇ ਤੁਸੀਂ ਦੁਸ਼ਮਣ ਵਾਲੀ ਸਮਝ ਦੇ ਹੱਥ 'ਚ ਭੁਗਤ ਜਾਂਦੇ ਹੋ ਜੋ ਕੁਝ ਉਹ ਚਾਹੁੰਦੀ ਹੁੰਦੀ ਉਹਦੇ ਟਰੈਪ 'ਚ ਆ ਜਾਂਦੇ ਹੋ, ਜਿਵੇਂ ਉਹ ਲਾਲ ਕਿਲੇ ਵਾਲੇ ਟਰੈਪ 'ਚ ਗਏ ਸਾਰੇ
ਜੀ, ਜੀ। ਜੀ।
ਸੋ ਇਸ ਪੱਖੋਂ ਫਿਕਸ ਮੈਂ ਇੱਕ ਸ਼ਬਦ ਕਹਿਣਾ ਮੈਂ ਮੈਨੂੰ ਜੱਚਦਾ
ਜੀ। ਜੀ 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 ਮਾਲੀ ਸਾਹਿਬ, ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਧੰਨਵਾਦ ਜੀ ਤੁਹਾਡਾ।